ਲਓ ਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ। ਆਇਆਂ ਨੂੰ। ਨਵੀਂ ਸਵੇਰ ਦੋਸਤੋ, ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਏ ਆ। ਅੱਜ ਤੁਹਾਨੂੰ ਇੱਕ ਬਲੌਗ ਦਿਖਾਉਣਾ ਜਿਹਦੇ ਵਿੱਚ ਜਿੰਨੇ ਜਾਨਵਰ ਆਪਣੇ ਕੋਲ ਫਿਲਹਾਲ ਅੱਜ ਖੜੇ ਆ ਉਹ ਦਿਖਾ ਦੇਣੇ ਆ। ਤਕਰੀਬਨ ਸਾਰੇ ਰੇਟਾਂ ਦੇ ਜਾਨਵਰ, ਸਾਰਿਆਂ ਤੋਂ ਘੱਟ ਮੁੱਲ ਦੀ ਆਹ ਘੋੜੀ ਹੈ ਜੀ। ਤੁਸੀਂ ਦੇਖ ਸਕਦੇ ਹੋ 61 ਇੰਚ ਇਹਦੀ ਹਾਈਟ ਆ, ਮੌਕੇ ਤੇ ਖਾਲੀ, ਲੱਖੋਂ ਥੱਲੇ ਦੇ ਦਾਂਗੇ ਜਮਾਂ ਹੀ ਭਾਅ ਨਾਲ, ਸਾਰਿਆਂ ਤੋਂ ਸਸਤੀ। ਤੇ ਬਾਕੀ ਵਛੇਰੇ ਖੜੇ ਆ ਇੱਧਰ ਦੋਸਤੋ, ਵਛੇਰੀਆਂ ਵੀ ਖੜੀਆਂ, ਸਾਰੇ ਤਰ੍ਹਾਂ ਦੇ ਜਾਨਵਰ ਖੜੇ ਆ। ਜਿਹੜਾ ਜਿਹੜਾ ਤੁਹਾਨੂੰ ਪਸੰਦ ਆਏ ਤੁਸੀਂ ਲਾਸਟ ਤੇ ਸਕਰੀਨਸ਼ਾਟ ਭੇਜ ਕੇ ਪੂਰੀ ਡਿਟੇਲ ਪਤਾ ਲੈ ਸਕਦੇ ਹਨਾ। ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਦੋਸਤੋ। ਅੱਜ 14 ਨਵੰਬਰ ਦੀ ਇਹ ਵੀਡੀਓ 2025। ਤੇ ਸਭ ਤੋਂ ਪਹਿਲਾਂ ਘੋੜੀ 60 ਇੰਚ ਹਾਈਟ ਹੈ ਜੀ, ਮਗਰਲੇ ਦੋ ਪੈਰ ਚਿੱਟੇ, ਲੈਂਥ ਲੁੰਥ ਦੇਖ ਸਕਦੇ ਆ ਕਿੰਨੀ ਚੰਗੀ ਹੈ ਤੁਸੀਂ। ਕੰਨ ਕੁੰਡੀ ਵਾਲਾ ਲੱਗਿਆ, ਮੱਥੇ ਫੁੱਲ ਆ, ਲੰਮੀ ਧੌਣ। ਦੋਸਤੋ 40 ਪਲੱਸ ਇਹਨੂੰ ਦਿਨ ਹੋ ਗਏ ਮੇਟ ਹੋਈ ਨੂੰ, ਹਜੇ ਚੈੱਕ ਨਹੀਂ ਹੋਈ। ਮੱਥੇ ਪਟੇ ਦੇ ਘੋੜੇ ਤੋਂ ਮਿਲੀ ਆ ਗੁਜਰਾਤ ਵਾਲੇ ਤੋਂ। ਤੇ ਖਾਲੀ ਗੱਭਣ ਤੁਹਾਡੀ ਕਿਸਮਤ ਦੀ, ਅੰਦਰ ਦੀ ਗਾਰੰਟੀ ਹੋਊ, ਅੰਦਰ ਦੀ ਤੁਸੀਂ ਚੈੱਕ ਕਰਵਾ ਕੇ ਲਿਜਾ ਸਕਦੇ ਆ। ਗੱਭਣ ਚੈੱਕ ਕਰਾਉਣੀ ਆਪਦੀ ਗੱਭਣ ਚੈੱਕ ਕਰਵਾ ਕੇ ਲਿਜਾ ਸਕਦੇ ਹੋ। ਨੰਬਰ 2 ਤੇ ਆ ਪੌਣੀ ਨੁਕਰੀ ਘੋੜੀ, ਜਿਹਨੇ ਨੁਕਰੇ ਬੱਚਿਆਂ ਵਾਸਤੇ ਘੋੜੀ ਦੇਖਦਾ 60 ਇੰਚ ਦੀ ਇਹ ਆ। ਨੁਕਰੇ ਬੱਚਿਆਂ ਵਾਸਤੇ ਲੈਣੀ ਉਹ ਆ ਦੇ ਸਕਦਾ, ਮੌਕੇ ਤੇ ਖਾਲੀ ਹੈ ਜੀ। ਸਵਾਰੀ ਸੂਰੀ ਦੀ ਚੰਗੀ ਆ, ਹੱਡ ਪੈਰ ਖੁੱਲਾ ਤੇ ਮੰਨ ਲਓ ਚਿੱਟਾ ਪਾਣਾ ਇਹ 'ਚ ਬਹੁਤ ਆ, 100% ਨੇ ਨੁਕਰੇ ਬੱਚੇ ਦੇ ਨੇ। ਨੰਬਰ 3 ਤੇ ਆ ਵਛੇਰੀ ਆ, 17 18 ਮਹੀਨਿਆਂ ਦੀ, ਕਾਂਟੇ ਦੀ ਪੋਤੀ, ਆਵਲੱਖ ਆ ਜੀ, ਨਕੰਦ ਖੀਰੀ ਜਿਹਨੂੰ ਆਪਾਂ ਕਹਿ ਦਿੰਦੇ ਆ। ਵਛੇਰੀ ਆ, 60 ਇੰਚ ਦੇ ਲਗਭਗ ਹੀ ਇਹ ਹੋਈ ਖੜੀ ਆ। ਤੇ ਨੰਬਰ 4 ਤੇ ਮੱਥੇ ਪਟਾ, ਮਗਰਲੇ ਦੋ ਪੈਰ ਚਿੱਟੇ ਆ ਘੋੜੀ ਦੇ ਜੀ। 59 ਇੰਚ ਇਹਦੀ ਹਾਈਟ ਤੇ ਜੈਰਾਜ ਤੋਂ ਮੇਟ ਹੋਈ ਹੋਈ ਆ। ਇਹ ਵੀ ਜਾਇਜ਼ ਮੁੱਲ ਦੀ ਸਵਾਰੀ ਦੀ ਪਾਸ ਆ। ਬਾਲ ਭੌਰੀਆਂ ਦੇ ਤਕਰੀਬਨ ਜਿੰਨੇ ਜਾਨਵਰ ਆਪਣੇ ਫਾਰਮ ਤੇ ਖੜੇ ਆ ਨਾ, ਬਾਲ ਭੌਰੀਆਂ ਦੇ ਸਾਰੇ ਜਾਨਵਰ ਸਾਫ਼ ਆ ਜੀ। ਤੇ ਸਵਾਰੀ ਸੂਰੀ ਪਾਸ। ਤੇ ਪੰਜਵੇਂ ਨੰਬਰ ਤੇ ਵਛੇਰੀ ਚੈੱਕ ਕਰੋ, ਤਿੰਨ ਪੈਰ ਚਿੱਟੇ, ਮੱਥੇ ਪਟਾ, 3 ਕੁ ਸਾਲ ਇਹਦੀ ਉਮਰ ਆ, ਚਾਰ ਦੰਦ ਹੋਣ ਲੱਗੀ ਆ ਦੋਸਤੋ। ਮੈਂ ਬਲੇਜ ਵੀ ਦਿਖਾ ਦਿੰਦਾ ਤੁਹਾਨੂੰ, ਲੰਬੀ ਲੰਬੀ ਸੋਹਣੀ ਆ ਤੇ ਪਟਾ ਪੁਟਾ ਵੀ ਸੋਹਣਾ ਮੱਥੇ ਤੇ, ਪੂਰੀ ਚੰਗੀ ਆ। ਤੇ ਉਸ ਤੋਂ ਅੱਗੇ ਆ ਵਛੇਰੀ 4 ਸਾਲ ਦੀ ਹੈ ਜੀ, ਸਿਰਫ ਇਹਦੇ ਮੱਥੇ ਫੁੱਲ ਆ, ਕੰਨ ਕੁੰਨ ਦੇ ਸਕਦੇ ਬਹੁਤ ਜ਼ਿਆਦਾ ਚੰਗਾ, ਨਿੱਕਾ ਕੰਨ ਲੱਗਿਆ ਹੋਇਆ, ਰੰਗ ਰੁੰਗ ਬਹੁਤ ਪੱਕਾ ਜੀ, ਪੂਰੀ ਬਲੈਕ ਆ, ਮੱਥੇ ਫੁੱਲ ਆ। ਇਹਨੂੰ ਜੈਰਾਜ ਤੋਂ ਮੇਟ ਹੋਈ ਨੂੰ 20 ਪਲੱਸ ਦਿਨ ਹੋ ਗਏ ਦੋਸਤੋ। ਸਵਾਰੀ ਸੂਰੀ ਦੀ ਇਹ ਵੀ ਪਾਸ ਆ। ਉਸ ਤੋਂ ਅੱਗੇ ਆ ਪੰਜ ਕਲੈਣ ਘੋੜੀ ਦੇਖ ਸਕਦੇ ਆ, 59 60 ਇੰਚ ਦੀ ਇਹ ਹੈ, ਤੋਰੇ ਤੂਰੇ ਦੀ ਇਹ ਵੀ ਬਹੁਤ ਚੰਗੀ ਆ, ਮੌਕੇ ਤੇ ਖਾਲੀ, ਅੰਦਰ ਦੀ ਚੈੱਕ ਪਾਸ ਆ। ਦੋਸਤੋ ਮੈਂ ਵੀਡੀਓ ਦੇ ਵਿੱਚ ਹੀ ਕਹਿ ਦਿੰਦਾ, ਜਿਹੜੀ ਵੀ ਘੋੜੀ ਖਾਲੀ ਆ ਤਕਰੀਬਨ ਆਪਣੀਆਂ ਤਾਂ ਸਾਰੀਆਂ ਚੈੱਕ ਹੋਈਆਂ ਹੋਈਆਂ ਹਨਾ, ਤੁਸੀਂ ਆਪਦੀ ਤਸੱਲੀ ਲਈ ਆਪਣੇ ਘਰੇ ਖੜੀ ਆਪਦੇ ਡਾਕਟਰ ਤੋਂ ਚੈੱਕ ਕਰਵਾ ਕੇ ਲੈ ਜਾਇਓ। ਤੇ ਜਿਹੜੀ ਮੇਟ ਹੋਈ ਹੋਊ ਤੁਹਾਨੂੰ ਉਹਦੀ ਵੀਡੀਓ ਦਵਾਂਗੇ, ਤੇ ਜਿਹੜੀ ਖਾਲੀ ਹੋਊ ਉਹ ਆਪਾਂ ਖਾਲੀ ਦੱਸ ਕੇ ਦਵਾਂਗੇ। ਤੇ ਆਹ ਚੰਬੀ ਘੋੜੀ ਉਸ ਤੋਂ ਅੱਗੇ 5 ਸਾਲ ਉਮਰ ਹੈ ਇਹਦੀ, 60 ਇੰਚ ਹਾਈਟ ਆ, ਮੌਕੇ ਤੇ ਇਹ ਵੀ ਖਾਲੀ ਆ।
ਉਸ ਤੋਂ ਅੱਗੇ ਦੋਸਤੋ ਤੁਸੀਂ ਆਹ ਵਛੇਰੀ ਘੋੜੀ ਦੇਖ ਸਕਦੇ ਆ। ਆਹ ਮੇਟ ਹੋਈ ਆ, ਖਾਲੀ ਗੱਭਣ, ਹਜੇ ਕੋਈ ਇਹਦਾ ਕਨਫਰਮ ਨਹੀਂ ਹੋਇਆ। ਅੰਦਰ ਦੀ ਗਾਰੰਟੀ ਹੋਊ, ਮੱਥੇ ਪਟਾ, ਤਿੰਨ ਪਰ ਚਿੱਟੇ ਆ, 61 ਇੰਚ ਹਾਈਟ ਆ, ਪੇਟਲ ਆ ਪੂਰੀ। ਸੋ ਦੋਸਤੋ, ਇਸ ਤੋਂ ਅੱਗੇ ਤੁਹਾਨੂੰ ਹੋਰ ਜਾਨਵਰ ਦਿਖਾਉਂਦੇ ਆ। ਜਿਵੇਂ ਆਪਾਂ ਵੀਡੀਓ ਦੇ ਸ਼ੁਰੂਆਤ ਵਿੱਚ ਕਿਹਾ ਸੀ, ਆ ਚੰਬੀ ਘੋੜੀ ਪੰਜ ਕਲਿਆਣ ਮੌਕੇ ਤੇ ਖਾਲੀ ਆ ਜੀ, ਹਾਈਟ ਬਹੁਤ ਆ, ਸਾਰਿਆਂ ਤੋਂ ਸਸਤੀ ਆ, ਦੇਖ ਸਕਦੇ ਆ। ਤੇ ਆਹ ਪੰਜ ਕਲਿਆਣੀ ਘੋੜੀ ਆ, 59 ਇੰਚ ਹਾਈਟ ਦੀ, ਇਹ ਵੀ ਖਾਲੀ ਆ ਜੀ। ਤੇ ਆਹ ਕਾਂਟੇ ਦੀ ਪੋਤੀ ਰਾਜਰੂਪ ਘੋੜੇ ਦੀ ਆ, ਇਹ 11 ਮਹੀਨਿਆਂ ਦੀ ਹੋ ਗਈ ਆ ਤੇ ਮੱਥੇ ਫੁੱਲ ਆ, ਮਗਰਲੇ ਦੋ ਪੈਰ ਚਿੱਟੇ ਆ। ਹਾਈਟ ਹੂਈਟ ਬਹੁਤ ਕੱਢੂ। ਇਹਦੀ ਮਾਂ ਹਰਸ਼ਵਰਧਨ ਘੋੜੇ ਦੀ ਆ, 62 ਇੰਚ ਹਾਈਟ ਦੀ, ਤੇ ਬਾਪ ਕਾਂਟਿਆਂ ਦਾ ਬੱਚਾ ਰਾਜਰੂਪ ਘੋੜਾ। ਤੇ ਨੁਕਰੀ ਵਛੇਰੀ ਦੋ ਦੰਦ ਆ ਜੀ, 60 ਇੰਚ ਦੇ ਲਗਭਗ ਉਹਦੀ ਹਾਈਟ ਆ। ਕੰਨਾਂ 'ਚ ਸਪੌਟ ਹੈਗੇ, ਪਿੰਡੇ ਤੇ ਹੈ ਨਹੀਂ ਜੀ। ਤੇ ਦੋਸਤੋ, ਉਸ ਤੋਂ ਅੱਗੇ ਆ ਵਛੇਰੇ ਆ ਗਏ ਜੀ। ਆਹ ਵਛੇਰਾ ਮੱਥੇ ਪਟਾ, ਤਿੰਨ ਪੈਰ ਚਿੱਟਿਆਂ ਦਾ, 58 59 ਇੰਚ ਹੋਇਆ ਖੜਾ, 9.5 ਤੋਂ 10 ਮਹੀਨੇ ਦੀ ਉਮਰ ਆ। ਮੱਥੇ ਬਲੇਜ, ਬਹੁਤ ਚੰਗਾ ਬਲੇਜ ਆ, ਦੇਖ ਸਕਦੇ ਹੋ। ਤੇ ਕੰਨ ਕੁੰਡੀ ਵਾਲਾ, ਜਮਾਂ ਛੋਟਾ ਕੰਨ ਲੱਗਿਆ ਹੋਇਆ। ਇਹ ਦੇਵਰਾਜ ਰਣੀਏ ਦਾ ਪੋਤਾ ਆ ਗਿਆ ਜੀ, ਰਤਨ ਰਾਜ ਘੋੜੇ ਦਾ ਬੱਚਾ ਆ ਗਿਆ। ਉਸ ਤੋਂ ਅੱਗੇ ਆ ਸਿਤਾਰ ਘੋੜੇ ਦਾ ਬੱਚਾ, ਇਹ ਸੇਲ ਹੋ ਗਿਆ ਜੀ। ਆਹ ਬਲੈਕ ਬੱਚਾ ਚੈੱਕ ਕਰ ਸਕਦੇ, ਮੂਹਰੇ ਲਾਈਟ ਜ਼ਿਆਦਾ ਪੈਂਦੀ ਹੈ, ਇੱਕ ਸਵੇਰ ਸਵੇਰ ਦਾ ਟਾਈਮ, ਧੁੱਪ ਜ਼ਿਆਦਾ। ਕੰਨ ਦੇਖੋ ਕਿੰਨਾ ਸੋਹਣਾ ਲੱਗਿਆ ਹੋਇਆ, ਸਿਰਫ ਮੱਥੇ ਫੁੱਲ ਦਾ ਵਛੇਰਾ। ਇਹ ਅਸਵ ਰਾਜ ਘੋੜੇ ਦਾ ਬੱਚਾ, ਦਾਨੇ ਦਾ ਪੋਤਾ। ਇਹਦੀ ਮਾਂ ਵੀ ਦੋਸਤੋ ਰਾਜਸਥਾਨ ਚ ਰਜਿਸਟਰ ਹੋਈ ਹੋਈ ਆ। ਤੇ ਆ ਮੱਥੇ ਫੁੱਲ ਦਾ ਸਾਹਬਾਜ ਘੋੜੇ ਦਾ, ਸਾਮਪੁਰੀਆਂ ਵਾਲੇ ਬਾਈ ਹੋਣਾਂ ਕੋਲ ਆ ਜਿਹੜਾ, ਤੇ ਤੂਫਾਨ ਲਾਈਨ ਚੋਂ, ਤੇ ਮਾਂ ਇਹਦੀ ਮਸਟੈਂਗ ਆ। ਇਹ ਨਵਾਬ ਦਾ ਆਸੀ ਕਲਾਂ ਵਾਲੇ ਦਾ, ਤੇ ਇਹ ਜੈਡ ਬਲੈਕ ਘੋੜਾ ਕਰਾਮਾਤੀ ਲਾਈਨ ਚੋਂ। ਵਛੇਰਾ ਹੀ ਦੋਸਤੋ, 2 ਸਾਲ ਦੇ ਲਗਭਗ, 20-22 ਮਹੀਨਿਆਂ ਦਾ ਹੋਇਆ, 59 ਇੰਚ ਇਹਦੀ ਹਾਈਟ। ਸੋ ਦੋਸਤੋ, ਇੰਨੇ ਕੁ ਜਾਨਵਰ ਫੋਰ ਸੇਲ ਆ। ਜਿਹੜੇ ਵੀ ਭਰਾ ਦੇ ਜਿਹੜਾ ਜਾਨਵਰ ਪਸੰਦ ਹੋਇਆ, ਸੰਪਰਕ ਕਰ ਸਕਦਾ। ਮਿਲਦੇ ਆ ਜਲਦ ਨਵੀਂ ਵੀਡੀਓ, ਨੰਬਰ ਥੱਲੇ ਦਿੱਤੇ। ਧੰਨਵਾਦ।